ਹੈ ਤੇ ਵਿੱਚ ਹੀ ਬੇਰੀ ਦੇ ਕੰਡਿਆਂ ਨੂੰ ਵੀ ਕਰਨਾ ਪੈਣਾ ਹੈ, ਤੇ ਵਿੱਚ ਹੀ ਹੈ, ਪਰ ਬਚ ਕੇ ਚੱਲਣਾ ਪੈਣਾ। ਇਹਦਾ ਮਤਲਬ ਇਦਾਂ ਨਹੀਂ ਹੁੰਦਾ ਵੀ ਹੁਣ ਵੇਖੋ ਜੀ ਉਹ ਵੀ ਤੇ ਫਿਰ ਇਦਾਂ ਹੀ, ਉਹਦੇ ਨਾਲ ਉਹਨੂੰ ਵੀ ਰੱਬ ਦਾ ਰੂਪ ਸਮਝ ਲਓ, ਹੈ ਉਹਦਾ ਹੀ ਹੈ, ਪਰ ਇੱਥੇ ਸਾਨੂੰ ਬਚਣਾ ਪੈਣਾ। ਕਈ ਡਾਹਣੀਆਂ ਨੂੰ ਇਹ ਸਾਈਡ ਤੇ ਨਹੀਂ ਕਰਨਾ ਪੈਂਦਾ ਹੁੰਦਾ। ਆਹ ਡਾਹਣੀ ਹੈ, ਚੁੱਭਦੀ ਹੈ, ਇਹਨੂੰ ਬੰਦਾ ਵਿੱਚ ਫਸਾ ਦਿੰਦਾ ਵੀ ਹੁਣ ਨਾ ਚੁੱਭੇ। ਕਈ ਇਹੋ ਜਿਹੇ ਬੰਦੇ ਨੇ ਅੱਜ ਕੱਲ੍ਹ ਦੇ ਡੈਮੋਕ੍ਰੈਟਿਕ ਦੇ ਸਿਸਟਮ ਦੇ ਹਿਸਾਬ ਨਾਲ, ਇਹ ਇੱਥੇ ਤੰਗ ਕਰਦਾ, ਇਹ ਇੱਥੇ ਇੱਥੇ ਫਸਾ ਦਿਓ, ਇਹਨੂੰ ਫਸਾ ਦਿਓ, ਮਤਲਬ ਕਿ ਇੱਥੇ ਜੇਲ੍ਹ 'ਚ ਬੈਠਾ ਰਹੇ, ਇਹ ਬਾਹਰ ਰਹੇਗਾ ਤੇ ਤੰਗ ਕਰੇਗਾ। ਅੱਜ ਕੁਦਰਤ ਦਾ ਇੱਥੇ ਜਿਹੜਾ ਇੰਡੀਆ ਦਾ ਕਾਨੂੰਨ ਬਣਿਆ, ਅਮਰੀਕਾ ਦਾ ਕਾਨੂੰਨ ਬਣਿਆ, ਜਿਹੜੀਆਂ ਡਾਹਣੀਆਂ ਫਸਦੀਆਂ ਨੇ, ਤੰਗ ਕਰਦੀਆਂ ਨੇ, ਉਹਨਾਂ ਨੂੰ ਇੱਕ ਸਾਈਡ ਜਿਹੀ ਤੇ ਕਰਕੇ ਬਿਠਾ ਰੱਖਿਆ ਵੀ ਇੱਥੇ ਜੇ ਫਿੱਟ ਰਹੋ, ਬਾਹਰ ਨਾ ਤੰਗ ਕਰਿਓ ਕਿਸੇ ਨੂੰ। ਪਰ ਬੇਰੀ ਤੇ ਸਾਰੀ ਹੋਈ ਹੈ, ਪ੍ਰਵਾਨ ਸਾਰੀ ਹੋਈ ਹੈ, ਪਰ ਜਿਹੜਾ ਕੰਡੇ ਚੁੱਭਦੇ ਕੰਡੇ ਸੀ ਜਿਹੜੇ, ਉਹ ਕੰਡਿਆਂ ਨੂੰ ਸਾਈਡ ਤੇ ਬਿਠਾਇਆ ਹੋਇਆ, ਕਾਨੂੰਨ ਬਣਾ ਗਿਆ ਹੈ ਤੇ ਸਾਰਾ ਹੀ ਹੈ, ਇੱਕੋ ਹੀ ਹੈ। ਤਾਂ ਕਰਕੇ ਇਹ ਇਹ ਸਿਸਟਮ ਹੈ ਜਿਹੜਾ ਸਾਨੂੰ ਪ੍ਰਵਾਨ ਸਾਰਾ ਹੀ ਕਰਨਾ ਪੈਂਦਾ। ਕੁਝ ਆਉਂਦਾ ਨਹੀਂ, ਕੁਝ ਜਾਂਦਾ ਨਹੀਂ। ਪੰਚਮ ਪਾਤਸ਼ਾਹ ਕਮਾਲ ਦਾ ਸ਼ਬਦ ਹੈ, ਜੇ ਕਿਤੇ ਇਹਨਾਂ ਸ਼ਬਦਾਂ ਨੂੰ ਵਿਚਾਰ ਕੇ ਤੇ ਜ਼ਿੰਦਗੀ 'ਚ ਲਾਗੂ ਕਰ ਲਈਏ, ਇਹਨਾਂ ਦੇ ਅਰਥ ਯਾਰ ਘਰਾਂ 'ਚ ਪੜ੍ਹ ਲਓ, ਸਿੱਧੇ ਪੜ੍ਹ ਲਓ, ਜਿਵੇਂ ਮਰਜ਼ੀ ਕਰ ਲਓ, ਪਰ ਇਹਨੂੰ ਜੇ ਸੁਰਤ ਵਿੱਚ ਵਸਾ ਲਈਏ, ਇੰਨਾ ਸੌਖਾ ਨਹੀਂ। ਫਿਰ ਯਾਰ ਮਰਨਾ ਹੈ, ਬੁੱਢੇ ਹੋਣਾ ਹੈ, ਅਗਲਾ ਕਹਿੰਦਾ ਰੰਗ ਰੁੰਗ ਲਾਓ ਦਾੜ੍ਹੀ ਤੇ, ਕਾਲੀ ਕਰੋ, ਵੀ ਅਗਲੇ ਨੇ ਵੇਖਣਾ ਹੈ। ਮਤਲਬ ਬੰਦਾ ਸੌ ਚਾਰੇ ਕਰਦਾ ਹੈ, ਕੀ ਕੀ ਕਰਦਾ ਉਹ, ਇਹ ਸਾਰਾ ਕੁਝ ਹੈ ਜਿਹੜਾ ਜਦੋਂ ਸਮਝ ਆਉਂਦੀ ਹੈ ਵੀ ਠੀਕ ਹੈ ਯਾਰ, ਕੋਈ ਨਹੀਂ, ਆ ਵੀ ਰੰਗ ਹੈ, ਆ ਵੀ ਆਨੰਦ ਹੈ। ਤੇ ਮੈਂ ਤੁਹਾਨੂੰ ਕਿਹਾ ਸੀ ਨਾ, ਇਹਨਾਂ ਡਰਾਂ ਦਾ ਵੀ ਸਾਹਮਣਾ ਕਰਨਾ ਚਾਹੀਦਾ। ਡਰ ਨੇ ਨਾ ਵੀ ਐ ਹੋ ਗਿਆ ਤੇ ਕਿੱਦਾਂ ਦਾ ਲੱਗੂ, ਵੀ ਚਲੋ ਵੇਖਦੇ ਆ ਫਿਰ ਕੀ ਹੋ ਜੂ, ਕੀ ਹੋ ਜੂ, ਕਾਹਦਾ ਡਰ ਹੈ। ਸੋ ਆਪਾਂ ਜਿਹੜੀ ਗੱਲ ਕਰਦੇ ਸੀ, ਸੰਤੋ ਘਟ ਘਟ ਰਹਿਓ ਸਮਾਹਿਓ, ਪੂਰਨ ਪੂਰ ਰਹਿਓ ਸਰਬ ਮੈਂ, ਜਲ ਥਲ ਰਮਈਆ ਆਹਿਓ।
ਸਮਾਇ ਆਹਿਓ।
ਬਸ ਇਹ ਇਹਨਾਂ ਨੁਕਤਿਆਂ ਨੂੰ ਬੰਦਾ ਸਮਝੇ ਤੇ ਫਿਰ ਕਾਹਦਾ ਡਰ ਹੈ। ਜੰਮਣਾ ਮਰਨਾ, ਜੰਮਣ ਮਰਨਾ ਹੁਕਮ ਹੈ, ਉਹਦੇ ਨਿਯਮ ਦੇ ਵਿੱਚ ਹੀ ਸੀ ਨਾ, ਭਾਣੈ ਆਵੈ ਜਾਏ, ਸਮਝ ਆ ਗਿਆ ਸਾਰੀ ਖੇਡ। ਫਿਰ ਫਾਲਤੂ ਦੀਆਂ ਸਟ੍ਰੈਸਾਂ ਲੈਣੀਆਂ ਛੱਡੀਏ ਨਾ। ਹੁਣ ਤੇ ਬਿਨਾਂ ਕਿਸੇ ਗੱਲ ਤੋਂ ਨਾ ਕੋਈ ਗੱਲ ਹੋਈ ਹੁੰਦੀ ਹੈ। ਹੁਣ ਬੱਚੇ ਜੰਮੇ ਨੇ, ਜਿਹੜਾ ਅੱਜ ਹੈਗਾ ਉਹਨੂੰ ਪਾਲੋ, ਫਿਰ ਅਗਲਾ ਅਗਲਾ ਪੁਆਇੰਟ ਹੈਗਾ ਪੜ੍ਹਾਈ ਤੱਕ ਸੋਚੀਏ, ਅਗਲਾ ਫਿਰ ਪੁਆਇੰਟ ਆਉਣਾ ਵੀ ਵਿਆਹ। ਅੱਜ ਕੱਲ੍ਹ ਤੇ ਨਿਆਣੇ ਵਿਆਹ ਵੀ ਮਰਜ਼ੀ ਨਾਲ ਹੀ ਕਰਦੇ ਨੇ। ਇੰਡੀਆ ਦੇ ਵਿੱਚ ਵੀ ਪੰਜਾਹ ਪਰਸੈਂਟ ਬੱਚੇ ਮਨ ਮਰਜ਼ੀ ਦੇ ਵਿਆਹ ਕਰਦੇ। ਇੱਥੇ ਮੈਨੂੰ ਪਸੰਦ ਨੇ ਬੱਚੇ, ਅਸੀਂ ਕਹਿੰਦੇ ਨੇ ਅਸੀਂ ਉੱਥੇ ਵਿਆਹ ਕਰਾਉਣਾ।
ਤੇ ਮੈਂ ਹਮੇਸ਼ਾ ਇਹ ਗੱਲ ਕੀਤੀ ਹੈ, ਬੱਚਿਆਂ ਨੂੰ ਜ਼ਰੂਰ ਪੁੱਛੋ, ਜੇ ਰਿਸ਼ਤੇ ਮਾਂ ਪਿਓ ਵੀ ਕਰਦੇ ਨੇ ਤੇ ਬੱਚਿਆਂ ਨੂੰ ਪੁੱਛ ਕੇ ਰਿਸ਼ਤੇ ਕਰਨ, ਉਹਨਾਂ ਦੀ ਸਲਾਹ ਦਾ ਨਾਲ ਵਿਆਹ ਹੋਣੇ ਚਾਹੀਦੇ, ਰਿਸ਼ਤੇ ਉੱਥੇ ਹੋਣ ਬੱਚੇ ਜਿੱਥੇ ਹਾਂ ਕਰਨ। ਗੱਲਬਾਤ ਕਰੋ, ਚੰਗੀ ਤਰ੍ਹਾਂ ਸਮਝ ਜੋ, ਦੋ ਚਾਰ ਛੇ ਮਹੀਨੇ ਗੱਲਬਾਤ ਕਰੋ, ਫਿਰ ਸਮਝ ਕੇ ਫਿਰ ਰਿਸ਼ਤਾ ਹੋਵੇ, ਜੂੜ ਨਾ ਹੋਵੇ, ਸੱਚੀ ਪਿਆਰ ਹੋਣਾ ਚਾਹੀਦਾ। ਉਹ ਗੱਲ ਜਿਹੜੀ ਹੈ ਆਪਾਂ ਆਮ ਕਰਦੇ ਹਾਂ। ਹੁਣ ਇਹਨਾਂ ਸਾਰੇ ਕੰਮਾਂ ਨੂੰ ਅੱਗੇ ਅੱਗੇ ਜਿਹੜਾ ਸਮਾਂ ਬਦਲ ਰਿਹਾ, ਮਾਹੌਲ ਵੀ ਬਦਲ ਰਿਹਾ ਨਾ, ਸਾਨੂੰ ਉਹ ਸਮੇਂ ਦੇ ਨਾਲ ਚੱਲਣਾ ਪੈਣਾ। ਜੇ ਨਹੀਂ ਚੱਲਾਂਗੇ ਤੇ ਅਗਲੇ ਲੱਤ ਮਾਰ ਕੇ ਪਰੇ ਕੱਢ ਦੇਣਗੇ, ਕਹਿਣਗੇ ਤੈਨੂੰ ਕਿਹੜਾ ਪੁੱਛਦਾ, ਫਿਰ ਚੱਲ ਤੈਨੂੰ ਪੁੱਛਣਾ ਹੀ ਨਹੀਂ। ਉਦੋਂ ਹੀ ਪਤਾ ਲੱਗਦਾ ਕੋਰਟ ਮੈਰਿਜ ਵਿੱਚ, ਕੋਰਟ ਮੈਰਿਜ ਕਰਾ ਲੈਂਦੇ ਨੇ ਜਾ ਕੇ, ਕੋਰਟ 'ਚ ਜਾ ਕੇ ਕਰਾ ਕੇ ਹੀ ਆਉਣਗੇ, ਉਦੋਂ ਹੀ ਪਤਾ ਲੱਗੂ ਵੀ ਇਸ ਜੀ ਕਰਾਏ, ਹੁਣ ਨਹੀਂ ਤੁਹਾਡੀ ਲੋੜ, ਸਾਨੂੰ ਤੁਹਾਡਾ ਆਸ਼ੀਰਵਾਦ ਹੀ ਨਹੀਂ ਚਾਹੀਦਾ, ਸਾਡੇ ਦੋਸਤਾਂ ਨੇ ਸਾਈਨ ਕਰਤੇ ਸੀ, ਵਿਟਨੈਸ ਚਾਹੀਦੇ ਸੀ ਦੇ ਦਿੱਤੇ। ਪਰ ਮਾਹੌਲ ਦੇ ਨਾਲ, ਸਮੇਂ ਦੇ ਨਾਲ ਆਪਣੇ ਆਪਣੇ ਦਿਮਾਗ ਨੂੰ ਵਿਕਸਿਤ ਕਰਨਾ ਪੈਣਾ, ਸਮਝਣਾ ਪੈਣਾ ਇਹਨਾਂ ਨੁਕਤਿਆਂ ਨੂੰ ਵੀ ਜ਼ਮਾਨਾ ਕਿੱਥੇ ਜਾ ਰਿਹਾ, ਕਿਤੇ ਪਛੜ ਨਾ ਜਾਈਏ, ਫਾਡੀ ਨਾ ਰਹਿ ਜਾਈਏ। ਹਰ ਜਿਹੜਾ ਆਉਣ ਵਾਲਾ ਟਾਈਮ ਹੈ ਜਿਹੜਾ ਇਦਾਂ ਦਾ ਆ ਹੀ ਰਿਹਾ, ਆਉਣਾ ਹੀ ਹੈ। ਪਰ ਫਾਲਤੂ ਦੀਆਂ ਟੈਨਸ਼ਨਾਂ ਨਹੀਂ ਵੀ ਇਦਾਂ ਕਿਵੇਂ ਹੋਊਗਾ, ਆਹ ਕਿਵੇਂ ਹੋਊਗਾ। ਜਿਹੜਾ ਜਿੰਨਾ ਅਸੀਂ ਕਰਦੇ ਹਾਂ ਸਿੱਧਾ ਸਿੱਧਾ ਰਿਲੈਕਸ ਹੋ ਕੇ ਕਰੀ ਚੱਲੀਏ। ਹੁਣ ਆਪਾਂ ਸੋਚੀਏ ਲੋਕਡਾਊਨ ਖੁੱਲ ਜਾਣਾ ਹੈ, ਸਭ ਦੇ ਦੀਵਾਨ ਚੱਲਣਗੇ, ਆਪਣੇ ਵੀ ਚੱਲਣਗੇ। ਨਹੀਂ ਯਾਰ, ਕੋਈ ਨਹੀਂ, ਅਜੇ ਤੇ ਖੁੱਲਿਆ ਨਹੀਂ, ਖੁੱਲੇਗਾ ਫਿਰ ਵੇਖਾਂਗੇ, ਅਜੇ ਤੇ ਇੱਥੇ ਬੈਠੇ ਆ ਤਾਂ ਅੱਜ ਬਾਰੇ ਸੋਚੋ। ਜਿਵੇਂ ਹੁਣ ਇੱਕ ਐਗਜ਼ਾਮਪਲ ਦੇਣਾ ਮੈਂ, ਕਾਜੀ ਸਾਹਿਬ ਤੇ ਕਾਜੀ ਸਾਹਿਬ ਦੇ ਘਰ ਵਾਲੀ ਦੋਵੇਂ ਜਣੇ ਪਏ ਸੀ ਉੱਤੇ, ਤੇ ਉਹ ਆਪਸ 'ਚ ਗੱਲਬਾਤ ਚੱਲ ਪਈ। ਉਹ ਕਹਿੰਦੇ ਵੀ ਜੇ ਆਪਣਾ ਬੱਚਾ ਹੋਇਆ ਤੇ ਉਹ ਕਿੱਥੇ ਪਊ? ਤੇ ਕਾਜੀ ਸਾਹਿਬ ਕਹਿੰਦੇ ਵੀ ਐਂ ਕਰੀਏ ਆਪਾਂ ਵੀ, ਪ੍ਰਮਾਣ ਦੇ ਰਿਹਾ ਮੈਂ, ਐਗਜ਼ਾਮਪਲ ਹੈ ਇਹ। ਇਹ ਕਹਿੰਦੇ ਵੀ ਤੂੰ ਥੋੜੀ ਜਿਹੀ ਮੰਜੀ ਐ ਨੂੰ ਕਰ ਲੈ ਤੇ ਮੈਂ ਐ ਨੂੰ ਕਰ ਲੈਣਾ, ਇੱਥੇ ਉਹਦੀ ਮੰਜੀ ਡਾਹ ਦਿਆਂਗੇ। ਘਰ ਵਾਲੀ ਨੇ ਐ ਨੂੰ ਮੰਜੀ ਕਰ ਲਈ, ਕਾਜੀ ਸਾਹਿਬ ਨੇ ਥੋੜੀ ਜਿਹੀ ਐ ਨੂੰ ਖਿੱਚ ਲਈ, ਉਹ ਵਿਚਾਲੇ ਥਾਂ ਬਣ ਗਈ। ਉਹ ਕਹਿੰਦੀ, ਉਹ ਫਿਰ ਕਹਿੰਦੀ ਵੀ ਜੇ ਬੱਚਾ ਇੱਕ ਹੋਰ ਹੋ ਗਿਆ ਉਹਦਾ ਫਿਰ ਕਿਵੇਂ ਕਰਾਂਗੇ? ਕਹਿੰਦਾ ਥੋੜੀ ਜਿਹੀ ਮੰਜੀ ਤੂੰ ਪਰੇ ਨੂੰ ਕਰ, ਉਹਨੇ ਕਰ ਲਈ, ਥੋੜੀ ਜਿਹੀ ਇਹਨੇ ਐ ਨੂੰ ਕਰ ਲਈ। ਕਹਿੰਦੇ ਬਸ ਇੱਥੇ ਦੋ ਮੰਜੀਆਂ ਦਾ ਥਾਂ ਹੋ ਗਿਆ। ਕਹਿੰਦੇ ਜੇ ਸੁੱਖ ਰੱਖੀ ਮਾਲਕ ਨੇ, ਆਪਣੇ ਇੱਕ ਬੱਚਾ ਹੋਰ ਹੋ ਗਿਆ। ਕਾਜੀ ਸਾਹਿਬ ਕਹਿੰਦੇ ਤੂੰ ਮੰਜੀ ਥੋੜੀ ਜਿਹੀ ਹੋਰ ਪਰੇ ਨੂੰ ਕਰ। ਮੰਜੀ ਥੋੜੀ ਜਿਹੀ ਉਹਨੇ ਹੋਰ ਪਰੇ ਨੂੰ ਕਰੀ, ਇਧਰੋਂ ਕਾਜੀ ਸਾਹਿਬ ਨੇ ਐ ਨੂੰ ਕਰਤੀ, ਮੰਜੀਆਂ ਥੱਲੇ ਜਾ ਡਿੱਗੀਆਂ, ਨਾਲ ਹੀ ਇੱਧਰ ਕਾਜੀ ਸਾਹਿਬ ਜਾ ਡਿੱਗੇ, ਉਧਰ ਉਹਦੇ ਘਰ ਵਾਲੀ ਜਾ ਡਿੱਗੀ। ਫਿਰ ਸਾਡੇ ਵਰਗੇ ਨੇ ਕਿਸੇ ਨੇ ਪੁੱਛਿਆ ਵੀ ਕਾਜੀ ਸਾਹਿਬ ਹੋਇਆ ਕੀ, ਵੀ ਤੁਸੀਂ ਥੱਲੇ ਕਿਵੇਂ ਡਿੱਗੇ, ਲੱਕ ਲੁੱਕ ਤੜਾ ਲਿਆ, ਮੰਜੀ ਤੇ ਪੈ ਗਏ, ਹੋਇਆ ਕੀ? ਕਹਿੰਦਾ ਮਾਰ ਲਏ ਓਏ। ਕਹਿੰਦੇ ਕਿੰਨੇ? ਕਹਿੰਦੇ ਅਣਜੰਮੀ ਔਲਾਦ ਨੇ, ਜਿਹੜੇ ਅਜੇ ਜੰਮੇ ਹੀ ਨਹੀਂ। ਕਿਉਂ ਕਾਜੀ ਸਾਹਿਬ?